ਉਹ ਕੌਣ ਤੁਰਿਆ ਆਉਂਦਾ ਆਪਣੇ ਵੱਲ?
ਇਹ ਲੱਗਦਾ ਤਾਂ ਸੁੱਖੀ ਆ।
ਹੂੰ, ਸੁੱਖੀ ਕੌਣ?
ਲ- ਉਹ ਦਾ ਮੁੰਡਾ।
ਸਰਦਾਰਾਂ ਦਾ ਮੁੰਡਾ?
ਹਾਂ।
ਅੱਛਾ ਅੱਛਾ, ਉਹ ਆਪਣਾ।
ਹਾਂ, ਲੰਬੜਦਾਰਾਂ ਦਾ।
ਅੱਛਾ ਅੱਛਾ, ਲੰਬੜਦਾਰਾਂ ਦਾ।
ਹਾਂ ਹਾਂ।
ਤੇ ਬੰਦ ਕਰ ਦੇ ਯਾਰ, ਬੰਦ ਕਰ ਦੇ, ਬੰਦ।
ਉਹ ਨਹੀਂ ਨਹੀਂ, ਬੰਦ ਕਰਦੇ।
ਵੇਖ ਲੂਗਾ।
ਇਹ- ਇਹਨੂੰ ਤਾਂ ਆਪਾਂ ਲਾਉਣਾ ਆ।
ਇਹਨੂੰ ਕਾਹ ਤੋਂ ਲਾਉਣਾ?
ਮੈਂ ਸੁਣਿਆ ਤੇਰੀ ਸਹੇਲੀ ਛੱਡ ਗਈ ਆ।
ਸੁਣਿਆ ਤਾਂ ਮੈਂ ਵੀ ਆ, ਪਰ ਫੇਰ ਵੀ ਯਾਰ ਓਲਾ ਓਲਾ ਹੀ ਹੁੰਦਾ, ਆਪਾਂ ਕਿਸੇ ਨੂੰ ਕੀ ਦੱਸਣਾ ਆਪਾਂ ਕੀ ਕਰਦੇ ਆ।
ਨਹੀਂ ਨਹੀਂ, ਇਹ ਸਾਮੀ ਮੋਟੀ ਆ, ਇਹਨੂੰ ਲਾਉਣੇ ਆ, ਨਾਲੇ ਆਪਣਾ ਸਰੀ ਜਾਊਗਾ।
ਅੱਛਾ, ਸਾਮੀ ਮੋਟੀ ਆ, ਚੱਲ ਲੂਗਾ।
ਹਾਂ। ਚੱਲ। ਹੋਰ ਬਾਈ ਕਿੱਦਾਂ? ਅੱਜ ਕਿਵੇਂ ਸਾਡੇ ਲਈ ਗੇੜਾ ਮਾਰ ਲਿਆ?
ਉਹ ਮੈਂ ਤਾਂ ਬਾਈ ਲੰਘਦਾ ਪਿਆ ਸੀ ਤੇ ਮੈਂ ਕਿਹਾ ਬਾਈ ਹੋਰਾਂ ਨੂੰ ਮਿਲਦੇ ਜਾਂਦੇ ਆ।
ਅੱਛਾ। ਚੱਲ ਆ ਜਾ। ਅੱਛਾ।
ਹਾਂ, ਆ ਕਿਹੜੇ ਕੰਮਾਂ 'ਤੇ ਯਾਰ ਪਏ ਆ ਤੁਸੀਂ?
ਸਾਡੀ ਛੱਡ, ਤੂੰ ਤੂੰ ਸੁਣਾ ਕਿਵੇਂ ਅੱਜ?
ਤੂੰ ਆਪਣੀ ਸੁਣਾ, ਕਿਵੇਂ ਫਿਰ ਸਾਡੇ ਲਈ ਗੇੜੇ ਮਾਰ ਲਏ?
ਮੈਂ ਵੇਖਿਆ ਨਹੀਂ ਕਦੀ ਯਾਰ ਪਿੰਡ 'ਚ ਮੈਂ।
ਨਹੀਂ, ਇੱਥੇ ਹੁੰਨਾ ਬਾਈ ਮੈਂ, ਇੱਥੇ ਹੀ ਹੁੰਨਾ ਮੈਂ, ਹੁਣ ਜਾਣਾ ਕਿੱਥੇ ਆ?
ਹੈਂ, ਇੱਥੇ ਹੋ ਜਾ, ਇੱਧਰ ਹੋ ਜਾ, ਇੱਥੇ ਹੁੰਦਾ।
ਹਾਂ, ਇੱਥੇ ਹੀ ਹੋਈਦਾ, ਹੋਰ ਕਿੱਥੇ ਜਾਣਾ ਵਾ ਬਾਈ।
ਕਿਵੇਂ ਬੁਝਿਆ ਬੁਝਿਆ ਜਿਹਾ ਲੱਗਦਾ, ਸਾਡੇ ਵਰਗਾ ਨਹੀਂ ਲੱਗਦਾ।
ਨਾ ਨਾ, ਸਹੀ ਹੈ ਵੀਰੇ, ਓਕੇ।
ਨਹੀਂ ਲੱਗਦਾ ਤਾਂ ਮੈਨੂੰ ਕੁਛ ਉਦਾਸ ਜਿਹਾ ਲੱਗਦਾ।
ਨਹੀਂ ਵੀਰੇ, ਓਕੇ, ਠੀਕ ਆ, ਵਧੀਆ।
ਚਲੋ ਠੀਕ ਹੀ ਚਾਹੀਦਾ ਯਾਰ। ਮੈਂ ਸੁਣਿਆ ਸੀਗਾ, ਆਪਣਾ ਭਾਨਾ ਦੱਸਦਾ ਸੀ ਮੈਨੂੰ, ਕਹਿੰਦਾ ਤੇਰੀ ਸਹੇਲੀ ਸੂਲੀ ਦਾ ਕੋਈ ਚੱਕਰ ਸੀਗਾ ਯਾਰ, ਕੋਈ ਸਹੇਲੀ ਤੇਰੀ।
ਹਾਂਜੀ,
ਹੂੰ,
ਹੈਗੀ ਗੱਲ,
ਕੀ ਬਣਿਆ ਕੀ ਉਧਰ?
ਬਣਿਆ ਕੀ? ਕੀ ਗੱਲ ਹੋ ਗਈ? ਗੱਲ ਕੀ ਹੋ ਗਈ?
ਵਿਆਹ ਕਰਾ ਲਈ ਯਾਰ।
ਵਿਆਹ ਕਰਾ ਲਈ?
ਕਰੀਏ
ਉਹ ਤੂੰ ਮੈਨੂੰ ਲਾਈਨ ਲਵਾ ਦੇ ਯਾਰ ਇੱਕ। ਚੱਲ। ਹਾਂ ਬਾਈ,
ਮੈਂ ਸੁਣਿਆ ਬਾਬਾ ਸੱਚਾ ਪਿਆਰ ਕਰਦਾ ਸੀ ਤੂੰ ਯਾਰ ਉਹਨੂੰ।
ਬਾਈ।
ਸੀਰੀਅਸ ਸੀਗਾ ਕੁੜੀ ਪਿੱਛੇ।
ਹਾਂ, ਲੱਗਦੀ ਤਾਂ ਕੁੜੀ ਵੀ ਸੀਰੀਅਸ
ਬਾਈ
ਚੱਲ ਕੋਈ ਨਹੀਂ, ਕੁੜੀਆਂ
ਸੀਗੀ।
ਨਹੀਂ, ਗੱਲ ਤਾਂ ਬਾਈ ਵਿਆਹ ਵਿਊਹ ਦਾ।
ਚਿੜੀਆਂ ਪਿੱਛੇ ਸੀਰੀਅਸ ਨਹੀਂ ਹੋਈਦਾ। ਹੋਰ ਸੁਣਾ, ਆ ਜਾ ਫਿਰ ਕਰੀਏ ਤੈਨੂੰ ਕੈਮ।
ਨਾ ਨਾ ਬਾਈ, ਆਹ ਕੰਮ ਆਪਾਂ ਨਹੀਂ ਯਾਰ।
ਉਹ ਆ ਜਾ, ਇਹ ਕੰਮ
ਉਹ ਨਾ ਨਾ
ਆ ਜਾ ਆ ਜਾ, ਇਹ ਲਾ ਕੇ
ਨੂੰ ਕੀ ਆ,
ਨਹੀਂ ਵੀਰੇ, ਨਹੀਂ ਯਾਰ,
ਤਾਂ ਦੇਖ, ਸਵਰਗ ਆ ਬਈ।
ਸੁਰਗਾਂ ਦੇ ਝੂਟੇ ਆ ਬਾਈ।
ਨਹੀਂ ਬਾਈ, ਨਹੀਂ ਮੇਰਾ ਯਾਰ।
ਹੈਂ, ਉਹ ਆ ਜਾ, ਇਹਦਾ ਕੁਛ ਨਹੀਂ ਹੁੰਦਾ,
ਚੈੱਕ ਤਾਂ ਕਰਕੇ ਦੇਖ। ਉਹ ਕੋਈ ਨਹੀਂ।
ਉਹ ਗੁਰੂ, ਬੇਬੇ ਮੈਨੂੰ ਯਾਰ, ਉਹ ਬੇਬੇ ਨੇ ਘਰੋਂ ਕੱਢ ਦੇਣਾ ਮੈਨੂੰ ਯਾਰ।
ਤੇਰੇ ਬੈਠੇ ਆ ਅਸੀਂ ਵੀ ਤੇਰੇ ਸਾਹਮਣੇ। ਉਹ
ਨਾ ਯਾਰ ਬਾਈ,
ਉਹ ਯਾਰ ਘਰੇ ਕਿਹੜਾ ਪਤਾ ਲੱਗਣ ਲੱਗਾ, ਤੂੰ ਚੈੱਕ ਚੈੱਕ ਤਾਂ ਕਰਕੇ ਦੇਖ।
ਆ ਜਾ ਯਾਰ ਤੂੰ, ਬੇਬੇ ਨੂੰ ਤੇਰੀ ਨੂੰ ਸਾਂਭ ਲਾਂਗੇ। ਚੱਲ ਆ ਜਾ ਤੂੰ, ਆ ਜਾ ਆ ਜਾ
ਕਰਕੇ ਦੇਖ ਚੈੱਕ ਤੂੰ।
ਆ ਜਾ ਆ ਜਾ, ਇੱਕ ਵਾਰੀ ਲਾ ਕੇ ਤੇ ਵੇਖ।
ਬਾਈ ਮੈਨੂੰ ਡਰ ਆਉਂਦਾ ਯਾਰ।
ਉਹ ਡਰਨਾ ਕਾਹਦਾ ਯਾਰ ਇੱਥੇ, ਚੈੱਕ ਕਰ ਤੂੰ ਇੱਕ ਵਾਰੀ।
ਉਹ ਡਰਨ ਕੋਈ ਨਹੀਂ, ਤੂੰ ਫੜ ਯਾਰ, ਚੈੱਕ ਕਰ।
ਚੱਲ ਹੋ ਕੈਮ, ਚੱਲ।
ਜ਼ਿੰਦਗੀ ਤਬਾਹ ਨੇ ਕਰ ਦਿੰਦੀਆਂ ਮਾੜੇ ਬੰਦਿਆਂ ਨਾਲ ਲਾਈਆਂ ਯਾਰੀਆਂ।
ਉਹ ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ ਹੁੰਦਾ।
ਉਹ ਜ਼ਿੰਦਗੀ
ਕੁਛ ਨਹੀਂ ਹੁੰਦਾ। ਹੋਰ ਪਾ ਯਾਰ ਸਮਾਨ, ਮੈਨੂੰ ਲੱਗਦਾ ਥੋੜਾ ਹੈ। ਕਿੱਥੇ ਰੱਖਿਆ ਈ?
ਸਮਾਨ ਇੱਥੇ ਪਿਆ ਸੀ।
ਉਹ ਲਿਆ ਯਾਰ ਸਮਾਨ ਪਾ ਮਾਸਾ। ਹੁਣ ਲਵਾ ਬਾਈ ਨੂੰ।
ਔਰ ਜਾ ਲਾਈਨ ਬਣਾ ਲਈਏ। ਕਿੱਦਾਂ ਸੈੱਟ ਆ ਨਾ ਕੰਮ?
ਬਾਈ ਮੈਨੂੰ ਸੈੱਟ ਜਿਹਾ ਨਹੀਂ ਲੱਗਦਾ ਯਾਰ ਕੁਛ।
ਉਹ ਨਹੀਂ, ਸੈੱਟ ਨੂੰ ਕੀ ਹੁੰਦਾ ਪਿਆ, ਲਾ ਕੇ ਵੇਖ ਤੂੰ, ਇੱਕ ਹੋਰ ਲਾ ਤੂੰ।
ਨਹੀਂ ਨਹੀਂ, ਤੂੰ ਲਾ ਕੇ ਦੇ ਇੱਕ ਹੋਰ, ਦੂਜੀ ਲਾ।
ਨਾ ਯਾਰ ਬਾਈ।
ਨਹੀਂ ਨਹੀਂ, ਉਹ ਦੇਖ ਤਾਂ ਸਹੀ।
ਚੱਲ ਰਹਿਣ ਦੇ, ਰਹਿਣ ਦੇ, ਧੱਕਾ ਨਹੀਂ ਕਰਨਾ, ਠੀਕ ਆ?
ਚੱਲ ਤੇਰੀ ਮਰਜ਼ੀ, ਅਸੀਂ ਤਾਂ ਲਾਈਏ ਹੁਣ।
ਠੀਕ ਆ, ਹਾਂ ਖਿੱਚ ਤੂੰ ਤਾਂ ਖਿੱਚ। ਉਹ ਭੈਣ ਚ ਲਵਾ ਤਾਂ ਸਹੀ ਯਾਰ, ਲਿਆ ਉਰਾ ਮੈਂ ਲਾਉਣਾ।
ਹੋਰ ਸੁਣਾ ਫਿਰ, ਮੈਂ ਸੁਣਿਆ ਪਿੰਡ 'ਚ ਗੱਲਾਂ ਬਹੁਤ ਹੁੰਦੀਆਂ ਸਾਡੇ ਬਾਰੇ।
ਯਾਰ ਬਾਈ ਪਿੰਡ ਤੁਹਾਡੇ ਬਾਰੇ ਕੁਛ ਨਾ ਕੁਛ ਉਹ ਤਾਂ ਕਹਿੰਦੇ, ਲੋਕਾਂ ਦਾ ਕੀ ਯਾਰ, ਕਹਿੰਦੇ ਰਹਿੰਦੇ ਆ।
ਅੱਛਾ, ਫਿਰ ਵੀ ਕੀ ਗੱਲਾਂ ਹੁੰਦੀਆਂ, ਕੋਈ ਹੋਊਗੀ ਪਤਾ ਹੋਣੀ ਤੈਨੂੰ ਤਾਂ।
ਉਹ ਤਾਂ ਯਾਰ ਲੋਕ ਤਾਂ ਕਿਸੇ ਨੂੰ ਚੰਗਾ ਕਹਿੰਦੇ ਸਾਰੇ।
ਉਹ ਭੈਣ ਚ ਮਾਲ ਡੁੱਲ ਗਿਆ ਹੀ ਸਾਰਾ ਯਾਰ।
ਹੋਰ ਚਲ ਇੱਕ ਮੈਨੂੰ ਵੀ ਯਾਰ ਬਾਈ ਹੋਰ ਲਵਾਈ ਯਾਰ।
ਜਾ ਯਾਰ,
ਤੂੰ ਸੈੱਟ ਜਿਹਾ ਲੱਗਦਾ ਮੈਨੂੰ, ਤੂੰ ਰਹਿਣ ਦੇ,
ਨਹੀਂ, ਮੈਨੂੰ ਲਵਾ ਦੇ ਯਾਰ।
ਤੇਰੀ ਮਰਜ਼ੀ ਆ ਭਰਾਵਾ, ਸਾਨੂੰ ਨਾ ਕਹੀਂ।
ਹੁਣ
ਚੱਲ ਚੱਲ ਤੂੰ ਸੁਣਾ ਕਿਵੇਂ,
ਵਧੀਆ ਬਾਈ।
ਕੀ ਗੱਲ ਕੀ ਬਣ ਗਈ ਸੀ ਫਿਰ, ਕਿਉਂ ਛੱਡ ਗਈ ਤੁਸੀਂ? ਤੁਹਾਡਾ ਤਾਂ ਸਾਰਾ ਕੁਝ ਵਧੀਆ ਸੀ ਯਾਰ, ਆਪਣਾ ਤਾਂ ਕਾਰੋਬਾਰ ਵੀ ਓਕੇ ਆ, ਜ਼ਮੀਨ ਜਾਇਦਾਦ ਵੀ ਹੈਗੀ ਯਾਰ ਆਪਣੇ ਕੋਲ ਤਾਂ।
ਮੈਨੂੰ ਤਾਂ
ਆ ਬਾਈ ਸਾਰਾ ਕੁਝ ਹੈਗਾ, ਰੱਬ ਦਾ ਦਿੱਤਾ ਸਾਰਾ ਕੁਝ।
ਮੈਨੂੰ ਤਾਂ ਕੁੜੀ ਵੀ ਸੀਰੀਅਸ ਲੱਗਦੀ ਸੀ ਯਾਰ।
ਹਾਂ
ਸਾਲੀ ਜਨਾਨੀ ਨੇ ਨਾ ਸਾਲੀ ਉਹਨੇ ਚਵਲ ਮਾਰਤੀ।
ਮੇਰੇ ਨਾਲੋਂ ਤੋੜੀ ਉਹਨੇ ਕਿਸੇ ਹੋਰ ਨਾਲ ਜੋੜੀ
ਕੀ ਹੋਇਆ ਕੀ?
ਨਹੀਂ, ਮੈਨੂੰ ਤਾਂ ਕੁੜੀ ਵੀ ਸੀਰੀਅਸ ਲੱਗਦੀ ਸੀ ਵੈਸੇ ਤੇਰੇ ਪਿੱਛੇ ਯਾਰ,
ਆ, ਬਾਕੀ ਆਸ਼ਕਾਂ ਵਾਂਗ
ਉਹ ਯਾਰ
ਬਹੁਤ ਵਾਰ ਦੇਖਿਆ ਤੁਹਾਨੂੰ ਮੈਂ।
ਮੇਰੀ ਵੀ ਸੇਮ ਸਟੋਰੀ ਆ।
ਸੀਰੀਅਸ ਤਾਂ ਸੀ ਸਾਰਾ ਕੁਛ, ਸਭ ਕੁਝ ਮੰਨ ਗਿਆ, ਘਰੇ ਗੱਲ ਹੋ ਗਈ ਸੀ। ਉਹ ਬਾਹਰ ਬੂਰ ਜਾ ਰਹੀ ਯਾਰ,
ਅੱਛਾ
ਅੱਛਾ,
ਤੇ ਮੈਨੂੰ ਫੋਨ ਕਰਕੇ ਕਹਿੰਦੀ ਮੈਂ ਲੱਗੀ ਵਿਆਹ ਕਰਾਉਣ।
ਅੱਛਾ,
ਮੈਂ ਕੀਤੇ ਫੋਨ ਫਾਨ ਚੱਕਦੀ ਨਹੀਂ, ਚੱਕਦੀ ਨਹੀਂ। ਇੱਕ ਵਾਰ ਗੱਲ ਹੋਈ ਬਸ, ਉਦੋਂ ਬਾਅਦ ਨਾ ਕੋਈ ਗੱਲ ਨਾ ਕੋਈ ਬਾਤ ਨਾ ਬਸ ਬਾਈ।
ਚੱਲ ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਉਹ ਕੁੜੀਆਂ ਚਿੜੀਆਂ ਦਾ ਕੀ ਆ, ਆਉਂਦੀਆਂ ਜਾਂਦੀਆਂ ਰਹਿੰਦੀਆਂ।
ਕੁੜੀਆਂ ਦਾ ਨਹੀਂ, ਕੁੜੀਆਂ ਦੀ ਟੈਨਸ਼ਨ ਨਹੀਂ ਆ। ਦੇਖ ਲੈ ਬੈਠੇ ਆ ਤੇਰੇ ਸਾਹਮਣੇ, ਰੋਜ਼ ਨਵੀਂ ਕੁੜੀ ਨਾਲ ਹੁੰਦਾ, ਰੋਜ਼ ਨਿੱਤ ਨਵੀਂ ਛੱਡਦੀ ਆ, ਨਵੀਂ ਆਉਂਦੀ ਆ, ਨਵੀਂ ਟਿਕਾਈ ਦੀ ਆ।
ਅੱਛਾ ਬਾਈ, ਏਦਾਂ ਹੁੰਦਾ?
ਹਾਂ
ਪਿਆਰਾ ਪਿਉਰਾ ਕੁਛ ਨਹੀਂ ਰੱਖਿਆ ਅੱਜ ਕੱਲ੍ਹ।
ਠੀਕ ਆ ਫਿਰ।
ਹਾਂ, ਟੈਨਸ਼ਨ ਨਹੀਂ ਲਈਦੀ ਹੁੰਦੀ, ਆ ਜਾਇਆ ਕਰ ਇੱਥੇ, ਲੰਘਦਾ ਟੱਪਦਾ ਕਰ।
ਸੀਰੀਅਸ ਸੀਰੀਅਸ ਨਹੀਂ ਹੋਈਦਾ, ਸੀਰੀਅਸ ਨਹੀਂ ਹੋਈਦਾ ਹੁੰਦਾ ਕਿਸੇ ਪਿੱਛੇ।
ਲੰਘਦਾ ਟੱਪਦਾ ਆ ਜਾਇਆ ਕਰ, ਕੋਈ ਗੱਲ ਨਹੀਂ, ਇੱਥੇ ਹੀ ਹੋਈਦਾ।
ਠੀਕ ਆ ਬਾਈ, ਠੀਕ ਆ।
ਹੂੰ, ਹੋਰ?
ਯਾਰ ਮੇਰਾ ਨਾ ਸੈੱਟ ਜਿਹਾ ਨਹੀਂ ਲੱਗ ਰਿਹਾ ਕੁਛ।
ਹੈਂ?
ਸੈੱਟ ਨਹੀਂ ਲੱਗ ਰਿਹਾ।
ਇਹਨੂੰ ਲੱਗਦਾ ਇਹਨੂੰ ਨਸ਼ਾ ਹੋ ਗਿਆ ਲੱਗਦਾ ਯਾਰ।
ਹਾਂ, ਲੱਗਦਾ
ਹੈਂ, ਇਹ ਨਾ ਹੋਵੇ ਇਹਨੂੰ ਚੱਕ ਕੇ ਲੈ ਕੇ ਜਾਣਾ ਪੈਂਦਾ ਹੋਵੇ।
ਕੋਈ ਪਤਾ ਨਹੀਂ।
ਹੂੰ।
ਚੱਲ ਕੋਈ ਨਹੀਂ, ਉਹ ਦੇਖੀ।
ਉਹ ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ, ਕਾਇਮ ਹੋ ਯਾਰ।
ਨਹੀਂ ਨਹੀਂ, ਠੀਕ ਆ ਬਾਈ, ਮੈਂ ਸੈੱਟ ਹਾਂ, ਸੈੱਟ ਆ।
ਠੀਕ ਹੈ।
ਮੈਂ ਫਿਰ ਜਾ ਵੜਾਂ ਇੱਕ ਵਾਰ।
ਹਾਂ ਹਾਂ ਬਾਈ, ਹਾਂ ਹਾਂ, ਜਾ ਵੜਾ, ਕੋਈ ਨਾ।
ਇੰਨਾ ਪਿਆਰ ਸੀ ਕੀਤਾ ਇੱਕ ਮਰ ਜਾਣੀ ਨੂੰ, ਹੋਰ ਕਿਸੇ ਲਈ
ਮਿਲਦੇ ਆ, ਆ ਜੀ, ਆ ਜੀ, ਮਾਰੀ ਗੇੜਾ।
ਨੰਬਰ ਦੇ ਦਿਓ ਯਾਰ ਮੇਰਾ, ਜਾਂ ਨੰਬਰ ਦੇ ਦਿਓ।
ਪਿਆਰ ਸਾਡੇ ਕੋਲ ਬਚਿਆ ਹੀ ਨਹੀਂ।
ਰਿੰਗ ਮਾਰ ਦੇ ਮੇਰੇ ਨੰਬਰ ਤੇ, ਮੈਂ ਮਾਰ ਲੈਣਾ ਬਸ ਤੇਰੇ ਨੰਬਰ ਨੂੰ।
ਐਸਾ ਲਾਈਟਰ ਲਾਇਆ ਸਿਲਵਰ ਪੰਨੀ ਤੇ, ਹੋਰ ਨਸ਼ਾ ਕੋਈ ਹੱਡਾਂ ਦੇ ਵਿੱਚ ਰਚਿਆ ਹੀ।
ਲੈ, ਆ ਗਈ। ਆਹ ਨੰਬਰ ਮੇਰਾ ਹੀ ਆ ਨੱਬੇ ਵਾਲਾ, ਠੀਕ ਹੈ।
ਠੀਕ ਆ ਫਿਰ।
ਹਾਂ, ਚੱਲ ਮੇਰਾ ਵੀ ਹੁਣ ਰਮਤੇ ਰਮਤੇ ਚਲੋ।
ਚੰਗਾ ਬਾਈ।
ਓਕੇ ਓਕੇ ਓਕੇ, ਆ ਜੀ, ਲੰਘਦਾ ਟੱਪਦਾ ਹੋਇਆ।
ਚਲੋ ਚੰਗਾ ਚੰਗਾ, ਓਕੇ ਵੀਰੇ। ਚੱਲ ਠੀਕ ਆ, ਮਿਲਦੇ ਆ।
ਫਰਿੰਦਰ,
ਬਸ ਵਧੀਆ ਨਜ਼ਾਰੇ।
ਸੁਣਾ ਕੋਈ ਗੱਲਬਾਤ,
ਉੱਚੀ ਬੋਲੋ ਓਏ।
ਸੁਣਾ ਕੋਈ
ਕੋਈ ਨਹੀਂ, ਬਸ